ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਗੱਡੀ ਇਹਨਾਂ ਦੇ ਨੌਜਵਾਨਾਂ ਦੇ ਵੱਲੋਂ ਭਜਾਈ ਜਾ ਰਹੀ ਸੀ, ਕਾਲੀ ਫਿਲਮ ਲਗਾਈ ਗਈ ਹੈ ਜੀ ਗੱਡੀ ਦੇ ਵਿੱਚ?
ਇਹ black film, triple riding, without number plate ਤੇ ਵਿਦਆਊਟ ਡਾਕੂਮੈਂਟ ਜਿਹੜੇ ਵਹੀਕਲ ਨੇ, ਇਹਨਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮ ਸਾਡੇ ਵੱਲੋਂ ਚੱਲ ਰਹੀ ਹੈ ਜ਼ਿਲ੍ਹਾ ਪੁਲਿਸ ਅੰਮ੍ਰਿਤਸਰ ਵੱਲੋਂ, ਇਸੇ ਲੜੀ ਤਹਿਤ ਜਿਹੜੀ ਗੱਡੀ ਅਸੀਂ ਸੁਲਤਾਨਵਿੰਡ ਰੋਡ ਤੇ ਵੇਖੀ ਸੀ, ਇਹਨੂੰ ਬਲੈਕ ਫਿਲਮ ਲੱਗੀ ਸੀ। ਇਹ ਗੱਡੀ ਦਾ ਪਿੱਛਾ ਕਰਕੇ ਇਹਨੂੰ ਰੋਕ ਕੇ ਬਲੈਕ ਫਿਲਮ ਉਤਾਰ ਲਈ ਆ। ਇਹਦਾ ਟ੍ਰੈਫਿਕ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਜੀ।
ਤਾਂ ਸਰ, ਇਹਨਾਂ ਵੱਲੋਂ ਗੱਡੀ ਭਜਾਈ ਗਈ ਹੈ ਜੀ, ਰੋਕੀ ਕਿਉਂ ਨਹੀਂ ਗਈ ਜੀ ਉਸੇ ਟਾਈਮ ਮੌਕੇ ਤੇ?
ਇਹਨਾਂ ਨੂੰ ਬਸ ਪਤਾ ਸੀ ਵੀ ਜਦੋਂ ਪੁਲਿਸ ਸਾਡੇ ਮਗਰ ਲੱਗੀ ਆ, ਬਲੈਕ ਫਿਲਮ ਲਾਈ ਆ, ਅਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਆ, ਇਹ ਡਰਦਿਆਂ ਭਜਾਈ ਸੀ।
ਹੂੰ ਹੂੰ।
ਅਸੀਂ ਅੱਗੋਂ ਰੋਕ ਕੇ ਇਹਨਾਂ ਦਾ ਟ੍ਰੈਫਿਕ ਦਾ ਚਲਾਨ ਕਰ ਦਿੱਤਾ।
ਤਾਂ ਹੋਰ ਵੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਾਫੀ ਸਾਰੇ ਨੌਜਵਾਨ ਜਿਹੜੇ ਫਿਲਮਾਂ ਲਗਾ ਕੇ ਚੱਲ ਰਹੇ ਨੇ, ਗੱਡੀ ਦੇ ਵਿੱਚ ਨਜਾਇਜ਼ ਹੂਟਰ ਵੀ ਲਗਾਏ ਗਏ ਨੇ ਜੀ ਉਹਨਾਂ ਦੇ ਵੱਲੋਂ।
ਸਾਡਾ ਮੈਸੇਜ ਇਹੋ ਹੀ ਆ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਜਿੱਥੇ ਵੀ ਕੋਈ ਉਲੰਘਣਾ ਪਾਈ ਗਈ, ਸਖਤ ਕਾਰਵਾਈ ਕੀਤੀ ਜਾਊਗੀ। ਸਾਨੂੰ ਕਾਰਵਾਈ ਲਈ ਮਜਬੂਰ ਨਾ ਕਰਨ। ਜਿਨ੍ਹਾਂ ਹੂਟਰ ਲਾਏ ਨੇ, ਬਲੈਕ ਫਿਲਮ ਲਾਈਆਂ, ਆਪਣੇ ਆਪ ਉਤਾਰ ਲੈਣ, ਨਹੀਂ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤਾਂ ਸਰ, ਇੱਕ ਹੋਰ ਤਸਵੀਰ ਸਾਹਮਣੇ ਆਈ ਹੈ ਜੀ, ਜੀਤ ਨਗਰ ਦੇ ਮਾਰਕੀਟ ਦੇ ਵਿੱਚ ਸ਼ਾਮ ਨੂੰ ਨੌਜਵਾਨ ਮੁੰਡੇ ਜਿਹੜੇ ਨੇ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦੇ ਨੇ ਜੀ ਸ਼ਰੇਆਮ, ਉੱਥੇ ਗੱਡੀਆਂ ਲਗਾ ਕੇ ਕਾਫੀ ਜ਼ਿਆਦਾ ਟ੍ਰੈਫਿਕ ਵੀ ਜਾਮ ਹੋ ਰਿਹਾ ਜੀ ਬਹੁਤ ਜ਼ਿਆਦਾ।
ਅਸੀਂ ਲਗਾਤਾਰ ਚੈਕਿੰਗ ਕਰਦੇ ਰਹਿੰਦੇ ਹਾਂ, ਜਿੱਥੇ ਵੀ ਇਹੋ ਜਿਹੀ ਗੱਲ ਸਾਹਮਣੇ ਆਈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਆ ਗਈ, ਆ ਗਈ, ਆ ਗਈ।
ਇਹ ਵੇਖੋ, ਇਹ ਆਈ ਗੱਡੀ।
ਹੂੰ।
ਇਹ ਨਹੀਂ ਨਾ ਫੋਕਸ ਨਹੀਂ ਹੋ ਰਿਹਾ।
ਇਹੀ ਇਹੀ।